ਪਾਕਿਸਤਾਨ ਦੀ ਪੰਜਾਬੀ ਬਾਰੇ ਅਹ, ਆਪਣਾ ਵਿਚਾਰ ਦਿਓ ਕਿ ਉੱਥੇ ਪੰਜਾਬੀ ਦੀ ਅਹ, ਕੀ ਦਿਸ਼ਾ ਤੇ ਕੀ ਦਸ਼ਾ ਆ ਅਹ, ਆਉਣ ਵਾਲੇ ਸਮੇਂ ਵਿੱਚ।
ਵਰਲਡ ਪੰਜਾਬੀ ਕਾਨਫਰੰਸ ਜਦੋਂ ਵੀ ਹੋਈ ਹੈ ਤੇ ਇਹ ਬੜਾ ਇੱਕ ਨਾ ਜਿਹਨੂੰ ਸੀਰੀਅਸ ਐਫਰਟ ਕਹਿੰਦੇ ਨੇ ਨਾ, ਸੰਜੀਦਾ ਜਿਹੀ ਕੋਸ਼ਿਸ਼ ਹੁੰਦੀ ਹੈ। ਇਹ ਕੋਈ ਐਵੇਂ ਟੁਰੀ ਫਿਰੀ ਗੱਲ ਨਹੀਂ ਹੁੰਦੀ ਕਿ ਬਸ ਇਕੱਠੇ ਹੋਏ, ਗੱਲਾਂ ਬਾਤਾਂ ਕੀਤੀਆਂ ਤੇ ਟੁਰ ਗਏ। ਏਦਾਂ ਦੀ ਗੱਲ ਨਹੀਂ ਹੈਗੀ। ਜਿਸ ਤਰ੍ਹਾਂ ਪੰਜਾਬੀ ਕਾਇਦਾ ਬਣਾਇਆ ਬਾਅਦ ਵਿੱਚੋਂ, ਫਿਰ ਉਸ ਤੋਂ ਬਾਅਦ ਹੁਣ ਇਸ ਦਫਾ ਜਿਸ ਤਰ੍ਹਾਂ ਥੀਮ ਇਹਨਾਂ ਦੀ ਹੈਗੀ ਹੈ ਕਿ ਜਿਹੜੇ ਪੰਜਾਬੀ ਹੀਰੋਜ਼ ਨੇ ਉਹਨਾਂ ਦੇ ਬਾਰੇ 'ਚ ਗੱਲ ਕੀਤੀ ਜਾਏ, ਜਿਹੜੇ ਬਾਰਡਰ ਦੇ ਦੋਨੋਂ ਪਾਸੇ, ਔਰ ਪੁਰਾਣਿਆਂ ਦੇ ਬਾਰੇ 'ਚ ਵੀ ਗੱਲ ਕੀਤੀ ਜਾਏ ਤੇ ਹੁਣ ਵਾਲਿਆਂ ਦੇ ਬਾਰੇ ਵਿੱਚ ਵੀ ਗੱਲ ਕੀਤੀ ਜਾਏ।
ਜੀ।
ਪਾਕਿਸਤਾਨ ਦੇ ਵਿੱਚ ਪੰਜਾਬੀ ਜ਼ਾਹਿਰ ਹੈ ਕਿ ਉਸੇ ਹੀ ਮਸਾਇਲ ਦਾ ਸ਼ਿਕਾਰ ਹੈ ਜਿਸ ਜਿਹੜਾ ਮਸਾਇਲ ਦਾ ਸ਼ਿਕਾਰ ਬਾਕੀ ਜ਼ਬਾਨਾਂ ਵੀ ਹੁੰਦੀਆਂ ਨੇ। ਜਿੱਥੇ ਜਿੱਥੇ ਪੰਜਾਬੀ ਬੋਲੀ ਜਾ ਰਹੀ ਹੈ, ਉਹਦੇ ਤੇ ਬੜੀ ਵਾਰੀ ਗੱਲ ਵੀ ਹੋਈ ਹੈ ਕਿ ਹਕੂਮਤੀ ਸਰਪ੍ਰਸਤੀ ਉਸ ਤਰ੍ਹਾਂ ਸਾਨੂੰ ਨਹੀਂ ਹੈ ਪੰਜਾਬੀਆਂ ਨੂੰ। ਪੰਜਾਬੀ ਜੋਕ ਬੜਾ ਚੱਲਦਾ ਹੈ, ਪੂਰੀ ਦੁਨੀਆ 'ਚ ਚੱਲਦਾ ਹੈ।
ਜੀ।
ਪੰਜਾਬੀ ਕਮੇਡੀਅਨਸ ਜਿਹੜੇ ਨੇ, ਉਹ ਵੀ ਬੜਾ ਅੱਛਾ ਕੰਮ ਕਰਦੇ ਨੇ। ਪੰਜਾਬੀ ਦੇ ਜਿਹੜਾ ਗਾਉਣ ਨੇ, ਉਹ ਬਹੁਤ ਚੱਲਦੇ ਨੇ। ਪੰਜਾਬੀ ਮਿਊਜ਼ਿਕ ਬਹੁਤ ਚੱਲਦਾ ਹੈ, ਬਲਕਿ ਪਾਕਿਸਤਾਨ ਔਰ ਇੰਡੀਆ ਤੋਂ ਬਾਹਰ ਪੰਜਾਬੀ ਮਿਊਜ਼ਿਕ ਤੋਂ ਬਹੁਤ ਜ਼ਿਆਦਾ ਚੱਲਣ ਲੱਗ ਪਿਆ ਹੈ।
ਜੀ। ਜੀ।
ਹੁਣ ਸਾਡੇ ਵੀ ਇਹ ਪਸੂਰੀ ਜਿਵੇਂ ਗਾਣਾ ਆਇਆ ਤੇ ਮਿਊਜ਼ਿਕ ਦੇ ਬਲ ਦੇ ਉੱਤੇ ਜ਼ਿਆਦਾ ਚੱਲਿਆ। ਲੇਕਿਨ ਅਫਸੋਸ ਵਾਲੀ ਇਹ ਗੱਲ ਹੈ ਕਿ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਸਾਡੇ ਕਲਚਰ ਦੀ ਹੈਗੀ ਹੈ ਜਾਂ ਸਾਡੀ ਆਇਡੈਂਟੀਟੀ ਦੀ ਹੈਗੀ ਹੈ, ਸਭ ਤੋਂ ਇੰਪੋਰਟੈਂਟ, ਯਾਨੀ ਈਵਨ ਸਾਡਾ ਲਿਬਾਸ ਬੜਾ ਚੱਲਦਾ, ਭੰਗੜਾ ਬੜਾ ਚੱਲਦਾ, ਸਾਡੇ ਕੁਰਤੇ ਬੜੇ ਚੱਲਦੇ, ਕੁੜੀਆਂ ਦੇ ਪਾਉਣ ਦੇ ਜਿਹੜੀਆਂ ਜ਼ੇਵਰ ਨੇ ਉਹ ਬੜਾ ਦੁਨੀਆ 'ਚ ਚੱਲਦਾ, ਲੇਕਿਨ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਹੈਗੀ ਸਾਡੀ ਲੈਂਗੁਏਜ, ਉਹ ਉਨੀ ਜਿਹੜੀ ਹੈ ਨਾ ਉਨੀ ਨਹੀਂ ਹੋਈ ਦੁਨੀਆ ਦੇ ਵਿੱਚ। ਅਸੀਂ ਉਹਨੂੰ ਉਸ ਤਰ੍ਹਾਂ ਨਹੀਂ ਪ੍ਰਮੋਟ ਕਰ ਸਕੇ ਜਿਸ ਤਰ੍ਹਾਂ ਸਾਨੂੰ ਕਰਨਾ ਚਾਹੀਦਾ ਸੀ।
ਡਾਕਟਰ ਸਾਹਿਬ, ਇਹ ਦੇਖੋ, ਵ- ਦੁਨੀਆ ਵਿੱਚ ਵਰਲਡ ਪੰਜਾਬੀ ਕਾਨਫਰੰਸਾਂ ਬੜੀਆਂ ਹੋਈਆਂ, ਕਿਸੇ ਜਗ੍ਹਾ ਤੇ ਇੱਕ ਹੋਈ ਹੈ, ਕਿਸੇ ਜਗ੍ਹਾ ਤੇ ਦੋ ਵਾਰੀ ਹੋਈ ਹੈ, ਤੇ ਆਮ ਕਰਕੇ ਉਹ ਬਿਨਾਂ ਕਿਸੇ ਸਿੱਟੇ ਤੇ ਪਹੁੰਚੇ ਅਹ, ਖਤਮ ਹੋ ਜਾਂਦੀਆਂ ਰਹੀਆਂ। ਇਹ ਸਾਡੀ ਜਿਹੜੀ ਅਹ, ਸੰਸਥਾਵਾਂ ਦੋਨਾਂ ਵੱਲੋਂ ਚੱਲ ਰਹੀ ਹੈ ਵਰਲਡ ਪੰਜਾਬੀ ਕਾਨਫਰੰਸ, ਇਹ ਦਸਵੀਂ ਕਾਨਫਰੰਸ ਹੋ ਰਹੀ ਆ।
ਬਹੁਤ ਵੱਡੀ ਗੱਲ।
ਔਰ ਪਿਛਲੀਆਂ ਜਿਹੜੀਆਂ ਕਾਨਫਰੰਸਾਂ, ਉਹਨਾਂ ਦੇ ਵਿੱਚ ਹਰ ਵੇਲੇ ਹਰ ਵਾਰੀ ਕੋਈ ਨਾ ਕੋਈ ਥੀਮ ਨਿਕਲ ਕੇ ਅੱਗੇ ਆਉਂਦਾ ਰਿਹਾ।
ਪਾਕਿਸਤਾਨ ਦਾ ਜਿਹੜਾ ਉਹ ਖਿੱਤਾ ਜਿਹਨੂੰ ਹੁਣ ਅਸੀਂ ਪਾਕਿਸਤਾਨ ਕਹਿੰਦੇ ਹਾਂ, ਇਹ ਚਲੋ ਇਹ ਬਣਿਆ ਤਾਂ ਉੱਨੀ ਸੌ ਸੰਤਾਲੀ ਦੇ ਵਿੱਚ ਵੱਖ ਹੋਇਆ ਸੀ, ਲੇਕਿਨ ਇਹਦੀ ਜਿਹੜੀ ਹਿਸਟਰੀ ਹੈ ਉਹ ਤੇ ਉੱਨੀ ਸੌ ਸੰਤਾਲੀ ਤੋਂ ਸ਼ੁਰੂ ਨਹੀਂ ਨਾ ਹੁੰਦੀ, ਉਸ ਤੋਂ ਉਸ ਤੋਂ ਬਹੁਤ ਪਹਿਲਾਂ ਦੀ, ਜਦੋਂ ਦਾ ਇਹ ਧਰਤੀ ਹੈ ਉਦੋਂ ਦੀ ਹੈਗੀ ਹੈ।
ਜੀ, ਠੀਕ ਹੈ, ਬਿਲਕੁਲ।
ਇਸ ਵਾਸਤੇ ਬਹੁਤ ਜ਼ਿਆਦਾ ਨਾਂ ਹੈਗੇ ਨੇ ਜਿਹੜੇ ਹੁਣ ਇਤਫਾਕ ਨਾਲ ਕਹਿ ਲਓ ਜਾਂ ਹਾਦਸਾਤੀ ਤੌਰ ਤੇ ਪੋਲੀਟੀਕਲੀ ਹੁਣ ਉਹ ਪਾਕਿਸਤਾਨ ਦੇ ਇਲਾਕੇ ਦੇ ਵੀ, ਮਤਲਬ ਭਗਤ ਸਿੰਘ ਦਾ ਸਭ ਤੋਂ ਪਹਿਲਾ ਨਾਂ ਹੈ।
ਹਾਂਜੀ ਹਾਂਜੀ।
ਭਗਤ ਸਿੰਘ ਜੀ ਜਿਹੜੇ ਸਨ, ਉਹ ਗਵਰਨਮੈਂਟ ਕਾਲਜ ਦਾ ਜਿਹੜਾ ਓਵਲ ਲਾਨ ਹੈਗਾ ਹੈ, ਜਿੱਥੇ ਮੈਂ ਪੜ੍ਹਾਉਂਦੀ ਹਾਂ, ਮਤਲਬ ਜਿੱਥੇ ਜਿੱਥੇ ਜਿਹਦਾ ਮੇਰਾ ਇਦਾਰਾ ਹੈ, ਉਸ ਓਵਲ ਲਾਨ ਦੇ ਵਿੱਚ ਬੈਠ ਕੇ ਤੇ ਉਹਨਾਂ ਨੇ ਉਹ ਸਾਰੇ ਉਹ ਗੱਲਾਂ ਬਾਤਾਂ ਕੀਤੀਆਂ ਤੇ ਇੱਕ ਜਿਹੜੀ ਆਗਾਹੀ ਦਿੱਤੀ।
ਹੂੰ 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 ਜੀ।
ਔਰ ਖਾਜਾ ਖੁਰਸ਼ੀਦ ਅਨਵਰ ਸਾਹਿਬ ਜਿਹੜੇ ਸਨ, ਉਹ ਵੀ ਉਦੋਂ ਉੱਥੇ ਹੁੰਦੇ ਸਨ ਤੇ ਉਹ ਉਹਨਾਂ ਦੇ ਨਾਲ ਮਿਲ ਕੇ ਉਹਨਾਂ ਨੇ ਸਾਰਾ ਕੁਝ ਜਿਹੜਾ ਨਾ ਉਹ ਹੋਇਆ।
ਬੇਸ਼ੱਕ ਉਹ ਉਹਨਾਂ ਵੱਡਾ ਭਗਤ ਸਿੰਘ ਵਰਗਾ ਕੰਮ ਨਾ ਕਰ ਸਕਦੇ ਹੋਣ, ਲੇਕਿਨ ਇਹ ਕਿ ਜਿੱਥੇ ਵੀ ਬੈਠੇ ਹੋਏ ਨੇ, ਪੰਜਾਬੀ ਅਦਬੀ ਸੰਗਤ ਵਾਲੇ ਹੈਗੇ ਨੇ, ਪਿਲਾਕ ਵਾਲੇ ਨੇ, ਛੋਟਾ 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 ਸਾਰੇ ਜਿਹੜੇ ਪੰਜਾਬੀ ਨੈਸ਼ਨਲਿਜ਼ਮ ਦੇ ਨਾਲ ਜੁੜੇ ਹੋਏ ਲੋਕ ਨੇ, ਉਹ ਕੋਸ਼ਿਸ਼ਾਂ ਆਪਣੀ ਆਪਣੀ ਥਾਂ ਤੇ ਕਰ ਰਹੇ ਨੇ।
ਹੂੰ ਹੂੰ
ਉਹਨਾਂ ਦੇ ਉੱਤੇ ਤਫਸੀਲ ਨਾਲ ਉਹਦੇ ਤੇ ਮੈਂ ਗੱਲ ਜਿਹੜੀ ਕਾਨਫਰੰਸ ਹੈ ਉਹਦੇ ਵਿੱਚ ਮੈਂ ਕਰਾਂਗੀ।
ਠੀਕ ਹੈ। ਇਸ ਦੇ ਸੰਬੰਧ ਵਿੱਚ ਗੱਲ ਕਰਾਂਗੇ। ਸਾਡੇ ਕੋਲ ਪਾਕਿਸਤਾਨ ਤੋਂ, ਸਾਡੇ ਵਡੇਰਿਆਂ ਦੀ ਧਰਤੀ ਤੋਂ ਬੜੀ ਉੱਘੀ ਸ਼ਖਸੀਅਤ, ਬੜੇ ਵੱਡੇ ਵਿਦਵਾਨ ਸਾਇਮਾ ਜੀ ਹਾਜ਼ਰ ਹੋਏ ਨੇ ਪੱਛਮੀ Punjab ਤੋਂ ਆਪਣਾ ਵਿਚਾਰ ਤੇ ਸਹਿਯੋਗ ਦੇਣ ਵਾਸਤੇ। ਤੁਹਾਡਾ ਬਹੁਤ ਬਹੁਤ ਸਵਾਗਤ ਜੀ।
ਬਹੁਤ ਬਹੁਤ ਮਿਹਰਬਾਨੀ, ਬਹੁਤ।
ਡਾਕਟਰ ਸਾਹਿਬ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗਾ ਕਿ ਇਸ ਕਾਨਫਰੰਸ ਦੇ ਸੰਬੰਧ ਵਿੱਚ ਜਦੋਂ ਤੁਹਾਨੂੰ ਸੱਦਾ ਗਿਆ ਤੇ ਤੁਸੀਂ ਕਿਵੇਂ ਮਹਿਸੂਸ ਕੀਤਾ ਕਿ ਮੈਂ ਉਸ ਧਰਤੀ ਤੇ ਜਾ ਰਹੀ ਹਾਂ ਕਾਨਫਰੰਸ ਅਟੈਂਡ ਕਰਨ ਲਈ?
ਅੱਛਾ, ਇਹ ਇਹ ਕਾਨਫਰੰਸ ਵਾਸਤੇ ਫਿਜ਼ੀਕਲੀ ਤੇ ਮੈਂ ਪਹਿਲੀ ਵਾਰੀ ਇੱਥੇ ਆਈ ਹਾਂ, ਲੇਕਿਨ ਇਸ ਤੋਂ ਪਹਿਲਾਂ ਵੀ ਮੈਂ ਯਾਨੀ ਦੋ ਹਜ਼ਾਰ ਉੱਨੀ ਤੋਂ ਜੁੜੀ ਹੋਈ ਹਾਂ ਵਰਲਡ ਪੰਜਾਬੀ ਕਾਨਫਰੰਸ ਦੇ ਸਾਰੇ ਕੰਮਾਂ ਦੇ ਨਾਲ। ਔਰ ਜਦੋਂ ਬਲਕਿ ਕਰੋਨਾ ਦੇ ਦਿਨ ਸਨ ਤੇ ਕੁਝ ਕਾਨਫਰੰਸਾਂ ਆਨਲਾਈਨ ਵੀ ਹੋਈਆਂ, ਉਹਦੇ ਵਿੱਚ ਵੀ ਮੈਂ ਪਾਰਟਿਸਿਪੇਟ ਕੀਤਾ ਸੀ। ਜਿਹੜੀ ਇਹ ਹੁਣ ਹੋ ਰਹੀ ਹੈ ਵਰਲਡ ਪੰਜਾਬੀ ਕਾਨਫਰੰਸ, ਜਿਹੜੀ ਜਗਤ ਪੰਜਾਬੀ ਸਭਾ ਔਰ ਓਂਟਾਰੀਓ ਫਰੈਂਡਸ ਕਲੱਬ ਦੇ ਨਾਲ ਮਿਲ ਕੇ ਜਿਹੜੀ ਕਰਾਈ ਜਾ ਰਹੀ ਹੈ, ਇਹ ਮੇਰੇ ਵਾਸਤੇ ਬੜੀ ਹੀ ਇੱਕ ਕੀ ਕਹਿੰਦੇ ਨੇ ਨਾ ਇਜ਼ਾਜ਼ ਦੀ ਗੱਲ ਹੈ, ਮਾਨ ਸਨਮਾਨ ਦੀ ਗੱਲ ਹੈ ਕਿ ਤੁਸੀਂ ਸਾਰਿਆਂ ਨੇ ਮੈਨੂੰ ਬੁਲਾਇਆ ਔਰ ਮੈਂ ਇੱਥੇ ਆਈ ਹਾਂ। ਔਰ ਇੱਥੇ ਆ ਕੇ ਹੁਣ ਦੇਖਾਂਗੇ ਕਿ ਅਸੀਂ ਕੀ ਕੀ ਇਸ ਦੇ ਵਿੱਚ ਰੋਲ ਪਲੇ ਕਰ ਸਕਦੇ ਹਾਂ ਕਿ ਜੋ Punjab ਦੇ ਔਰ ਪੰਜਾਬੀ ਦੇ ਕਲਚਰ ਦੀ ਪ੍ਰੋਮੋਸ਼ਨ ਵਾਸਤੇ ਅਸੀਂ ਕੀ ਕਰ ਸਕਦੇ ਹਾਂ।
ਜੀ ਡਾਕਟਰ ਸਾਹਿਬ, ਤੁਹਾਨੂੰ ਤਹਿ ਦਿਲੋਂ ਤੁਹਾਡਾ ਸਵਾਗਤ ਹੈ, ਜੀ ਆਇਆਂ ਨੂੰ ਤੁਹਾਨੂੰ। ਇਹ ਵਿਸ਼ਵ ਪੰਜਾਬੀ ਕਾਨਫਰੰਸ ਜਿਹੜੀ ਆ, ਅਜਾਇਬ ਸਿੰਘ ਚੱਠਾ ਇਹਦੇ ਚੇਅਰਮੈਨ ਹੈਗੇ ਆ ਔਰ ਵਰਲਡ ਪੰਜਾਬੀ ਕਾਨਫਰੰਸ ਕੈਨੇਡੀਅਨ ਧਰਤੀ ਦੇ ਉੱਤੇ ਪਿਛਲੇ ਲੰਬੇ ਅਰਸੇ ਤੋਂ ਆਪਣਾ ਯੋਗਦਾਨ ਪਾ ਰਹੀ ਹੈ ਪੰਜਾਬੀ ਮਾਂ ਬੋਲੀ ਵਾਸਤੇ। ਤੇ ਇਹਦੇ ਵਿੱਚ ਓਂਟਾਰੀਓ ਫਰੈਂਡਸ ਕਲੱਬ ਤੇ ਜਗਤ ਪੰਜਾਬੀ ਸਭਾ, ਦੋ ਸੰਸਥਾਵਾਂ ਵੱਲੋਂ ਇਹ ਕਾਨਫਰੰਸ ਕਰਾਈ ਜਾ ਰਹੀ ਆ। ਇਹਦੇ ਵਿੱਚ ਅਸੀਂ ਕੈਨੇਡੀਅਨ ਪੰਜਾਬੀ ਸਾਹਿਤ ਸਭਾ ਵੱਲੋਂ ਵੀ ਪਾਰਟੀਸਪੇਟ ਕਰ ਰਹੇ, ਨਾਲ ਹੋਰ ਵੀ ਲੋਕਲ ਵਿਦਵਾਨ ਆਏ ਨੇ, ਬਾਹਰੋਂ ਵੀ, ਇੰਡੀਆ ਤੋਂ ਵੀ ਕਾਫੀ ਸਾਰੇ ਵਿਦਵਾਨ ਆਏ ਨੇ। ਸਾਰੇ ਮਾਂ ਬੋਲੀ ਵਾਸਤੇ ਆਪਣਾ ਆਪਣਾ ਯੋਗਦਾਨ ਪਾਉਣਗੇ। ਤੁਸੀਂ ਪਾਕਿਸਤਾਨ ਦੀ ਪੰਜਾਬੀ ਬਾਰੇ ਆਪਣਾ ਵਿਚਾਰ ਦਿਓ ਕਿ ਉੱਥੇ ਪੰਜਾਬੀ ਦੀ ਕੀ ਦਿਸ਼ਾ ਤੇ ਕੀ ਦਸ਼ਾ ਆ ਆਉਣ ਵਾਲੇ ਸਮੇਂ ਵਿੱਚ।
ਹਾਂ, ਮੈਂ ਇਸ ਗੱਲ ਤੋਂ ਪਹਿਲਾਂ ਮੈਂ ਥੋੜੀ ਜਿਹੀ ਇਸ ਕਾਨਫਰੰਸ ਦੇ ਬਾਰੇ ਚ ਇੱਕ ਗੱਲ ਹੋਰ ਕਰਨਾ ਚਾਹਾਂਗੀ ਜਿਹੜੀ ਕਿ ਮੈਨੂੰ ਬੜੀ ਮੁਖ਼ਤਲਿਫ ਲੱਗੀ ਹੈ। ਬਾਕੀ ਕਈ ਸੈਮੀਨਾਰ ਵਗੈਰਾ ਹੁੰਦੇ ਰਹਿੰਦੇ ਨੇ, ਪਾਕਿਸਤਾਨ ਵਿੱਚ ਵੀ ਬੜੇ ਹੁੰਦੇ ਨੇ ਔਰ ਪਾਕਿਸਤਾਨ ਤੋਂ ਬਾਹਰ ਵੀ, ਲੇਕਿਨ ਮੈਂ ਦੇਖਿਆ ਹੈ ਕਿ ਵਰਲਡ ਪੰਜਾਬੀ ਕਾਨਫਰੰਸ ਜਦੋਂ ਵੀ ਹੋਈ ਹੈ ਤੇ ਇਹ ਬੜਾ ਇੱਕ ਨਾ ਜਿਹਨੂੰ ਸੀਰੀਅਸ ਐਫਰਟ ਕਹਿੰਦੇ ਨੇ ਨਾ, ਸੰਜੀਦਾ ਜਿਹੀ ਕੋਸ਼ਿਸ਼ ਹੁੰਦੀ ਹੈ। ਇਹ ਕੋਈ ਐਵੇਂ ਟੁਰੀ ਫਿਰੀ ਗੱਲ ਨਹੀਂ ਹੁੰਦੀ ਕਿ ਬਸ ਇਕੱਠੇ ਹੋਏ, ਗੱਲਾਂ ਬਾਤਾਂ ਕੀਤੀਆਂ ਤੇ ਟੁਰ ਗਏ, ਏਦਾਂ ਦੀ ਗੱਲ ਨਹੀਂ ਹੈਗੀ। ਜਿਸ ਤਰ੍ਹਾਂ ਪੰਜਾਬੀ ਕਾਇਦਾ ਬਣਾਇਆ ਬਾਅਦ ਵਿੱਚੋਂ, ਫਿਰ ਉਸ ਤੋਂ ਬਾਅਦ ਹੁਣ ਇਸ ਦਫਾ ਜਿਸ ਤਰ੍ਹਾਂ ਥੀਮ ਇਹਨਾਂ ਦੀ ਹੈਗੀ ਹੈ ਕਿ ਜਿਹੜੇ ਪੰਜਾਬੀ ਹੀਰੋਜ਼ ਨੇ ਉਹਨਾਂ ਦੇ ਬਾਰੇ 'ਚ ਗੱਲ ਕੀਤੀ ਜਾਏ, ਜਿਹੜੇ ਬਾਰਡਰ ਦੇ ਦੋਨੋਂ ਪਾਸੇ, ਔਰ ਪੁਰਾਣਿਆਂ ਦੇ ਬਾਰੇ 'ਚ ਵੀ ਗੱਲ ਕੀਤੀ ਜਾਏ ਤੇ ਹੁਣ ਵਾਲਿਆਂ ਦੇ ਬਾਰੇ ਵਿੱਚ ਵੀ ਗੱਲ ਕੀਤੀ ਜਾਏ, ਕਿ ਕਮ ਅਜ਼ ਕਮ ਸਾਡੇ ਸਾਨੂੰ ਆਪ ਨੂੰ ਵੀ ਤੇ ਸਾਡੇ ਸੁਣਨ ਵਾਲਿਆਂ ਨੂੰ ਤੇ ਸਾਡੀ ਅਗਲੀਆਂ ਨਸਲਾਂ ਨੂੰ ਪਤਾ ਤੇ ਲੱਗੇ ਨਾ ਕਿ ਵੀ ਕਿਹੜੇ ਕਿਹੜੇ ਪੰਜਾਬੀ ਦੇ ਲੋਕ ਹੈਗੇ ਨੇ ਜਿਹੜੇ ਆਪਣੀ ਆਪਣੀ ਥਾਂ ਤੇ ਬਹਿ ਕੇ ਬੜਾ ਬੜਾ ਵੱਡਾ ਕੰਮ ਕਰ ਰਹੇ ਨੇ।
ਜੀ
ਤੇ ਇਹ ਬੜੀ ਹੀ ਜ਼ਬਰਦਸਤ ਗੱਲ ਹੈ ਕਿ ਤਿੰਨ ਦਿਨ ਜਿਹੜਾ ਪੰਜ, ਛੇ, ਸੱਤ ਜੁਲਾਈ ਨੂੰ ਜਿਹੜਾ ਹੋਣਾ ਹੈ ਇਵੈਂਟ, ਇਹਦੇ ਵਿੱਚ ਸਾਰੇ ਇਕੱਠੇ ਹੋ ਵੀ ਹੋ ਰਹੇ ਨੇ ਔਰ ਆਪਣੇ ਜਿਹੜੇ ਮੌਜੂਦਾ ਨੇ ਤੇ ਜਿਹੜੇ ਗੁਜ਼ਰ ਗਏ ਨੇ, ਉਹਨਾਂ ਸਾਰੇ ਹੀਰੋਆਂ ਨੂੰ ਉਹ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਸਲਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਬੜੀ ਵੱਡੀ ਗੱਲ ਹੈ। ਪਰ ਪਾਕਿਸਤਾਨ ਦੇ ਵਿੱਚ ਪੰਜਾਬੀ ਜ਼ਾਹਿਰ ਹੈ ਕਿ ਉਸੇ ਹੀ ਮਸਾਇਲ ਦਾ ਸ਼ਿਕਾਰ ਹੈ ਜਿਸ ਜਿਹੜਾ ਮਸਾਇਲ ਦਾ ਸ਼ਿਕਾਰ ਬਾਕੀ ਜ਼ਬਾਨਾਂ ਵੀ ਹੁੰਦੀਆਂ ਨੇ। ਜਿੱਥੇ ਜਿੱਥੇ ਪੰਜਾਬੀ ਬੋਲੀ ਜਾ ਰਹੀ ਹੈ, ਉਹਦੇ ਤੇ ਬੜੀ ਵਾਰੀ ਗੱਲ ਵੀ ਹੋਈ ਹੈ ਕਿ ਹਕੂਮਤੀ ਸਰਪ੍ਰਸਤੀ ਉਸ ਤਰ੍ਹਾਂ ਸਾਨੂੰ ਨਹੀਂ ਹੈ ਪੰਜਾਬੀਆਂ ਨੂੰ। ਖਾਸ ਤੌਰ ਤੇ ਇੱਕ ਗੱਲ ਜਿਹੜੀ ਮੈਂ ਇੱਥੇ ਜ਼ਰੂਰ ਕਹਿਣਾ ਚਾਹਾਂਗੀ, ਦੇਖੋ ਗੱਲ ਇਹ ਹੈ ਕਿ ਪੰਜਾਬੀਆਂ ਦੇ ਕਲਚਰ ਦੀਆਂ ਬਾਕੀ ਚੀਜ਼ਾਂ ਬੜੀਆਂ ਮੰਨੀਆਂ ਜਾਂਦੀਆਂ ਨੇ, ਬੜੀਆਂ ਮਸ਼ਹੂਰ ਵੀ ਹੋ ਰਹੀਆਂ ਨੇ ਪੂਰੀ ਦੁਨੀਆ 'ਚ। ਮਸਲਨ ਪੰਜਾਬੀ ਜੋਕ ਬੜਾ ਚੱਲਦਾ ਹੈ, ਪੂਰੀ ਦੁਨੀਆ 'ਚ ਚੱਲਦਾ ਹੈ।
ਜੀ
ਪੰਜਾਬੀ ਕਮੇਡੀਅਨਸ ਜਿਹੜੇ ਨੇ ਉਹ ਵੀ ਬੜਾ ਅੱਛਾ ਕੰਮ ਕਰਦੇ ਨੇ। ਪੰਜਾਬੀ ਦੇ ਜਿਹੜਾ ਗਾਉਣ ਨੇ ਉਹ ਬਹੁਤ ਚੱਲਦੇ ਨੇ, ਪੰਜਾਬੀ ਮਿਊਜ਼ਿਕ ਬਹੁਤ ਚੱਲਦਾ ਹੈ, ਬਲਕਿ ਪਾਕਿਸਤਾਨ ਔਰ ਇੰਡੀਆ ਤੋਂ ਬਾਹਰ ਪੰਜਾਬੀ ਮਿਊਜ਼ਿਕ ਤੋਂ ਬਹੁਤ ਜ਼ਿਆਦਾ ਚੱਲਣ ਲੱਗ ਪਿਆ ਹੈ।
ਜੀ ਜੀ
ਹੁਣ ਸਾਡੇ ਵੀ ਇਹ ਪਸੂਰੀ ਜਿਵੇਂ ਗਾਣਾ ਆਇਆ ਤੇ ਮਿਊਜ਼ਿਕ ਦੇ ਬਲ ਦੇ ਉੱਤੇ ਜ਼ਿਆਦਾ ਚੱਲਿਆ। ਲੇਕਿਨ ਅਫਸੋਸ ਵਾਲੀ ਇਹ ਗੱਲ ਹੈ ਕਿ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਸਾਡੇ ਕਲਚਰ ਦੀ ਹੈਗੀ ਹੈ ਜਾਂ ਸਾਡੀ ਆਇਡੈਂਟੀਟੀ ਦੀ ਹੈਗੀ ਹੈ, ਸਭ ਤੋਂ ਇੰਪੋਰਟੈਂਟ, ਯਾਨੀ ਈਵਨ ਸਾਡਾ ਲਿਬਾਸ ਬੜਾ ਚੱਲਦਾ, ਭੰਗੜਾ ਬੜਾ ਚੱਲਦਾ, ਸਾਡੇ ਕੁੜਤੇ ਬੜੇ ਚੱਲਦੇ, ਕੁੜੀਆਂ ਦੇ ਪਾਉਣ ਦੇ ਜਿਹੜੀਆਂ ਜ਼ੇਵਰ ਨੇ ਉਹ ਬੜਾ ਦੁਨੀਆ 'ਚ ਚੱਲਦਾ, ਲੇਕਿਨ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਹੈਗੀ ਸਾਡੀ ਲੈਂਗੁਏਜ, ਉਹ ਓਨੀ ਜਿਹੜੀ ਹੈ ਨਾ ਓਨੀ ਨਹੀਂ ਹੋਈ ਦੁਨੀਆ ਦੇ ਵਿੱਚ, ਅਸੀਂ ਉਹਨੂੰ ਉਸ ਤਰ੍ਹਾਂ ਨਹੀਂ ਪ੍ਰਮੋਟ ਕਰ ਸਕੇ ਜਿਸ ਤਰ੍ਹਾਂ ਸਾਨੂੰ ਕਰਨਾ ਚਾਹੀਦਾ ਸੀ। ਪਾਕਿਸਤਾਨ ਦੇ ਵਿੱਚ ਹੁਣ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਕਮ ਸੇ ਕਮ ਜਿਹੜੇ ਸਰਕਾਰੀ ਸਤ੍ਹਾ ਤੇ ਵੀ ਕੋਸ਼ਿਸ਼ ਕੀਤੀ ਗਈ ਕਿ ਨੈਸ਼ਨਲ ਲੈਂਗੁਏਜ ਦੇ ਵਿੱਚ ਵੀ ਇਹਨੂੰ ਸ਼ਾਮਿਲ ਕਰ ਲਿਆ ਗਿਆ, ਬਜਾਏ ਇਹਦੇ ਕਿ ਇੱਕ ਰੀਜਨਲ ਲੈਂਗੁਏਜ ਦੀ ਬਜਾਏ ਇਹਨੂੰ ਨੈਸ਼ਨਲ ਲੈਂਗੁਏਜ ਵੀ ਕਿਹਾ ਗਿਆ। ਪੰਜਾਬੀ ਦੇ ਮੁਖ਼ਤਲਿਫ ਜਿਹੜੇ ਲਹਿਜੇ ਨੇ ਉਹਨਾਂ ਦੇ ਵਿੱਚ ਵੀ ਆਪ ਲਿਖਤ ਵੀ ਹੋ ਰਹੀ ਹੈ, ਪੜ੍ਹਤ ਵੀ ਹੋ ਰਹੀ ਹੈ। ਹੁਣ ਕੁਛ ਬਾਰ੍ਹਵੀਂ ਤੋਂ ਬਾਅਦ ਪੰਜਾਬੀ ਜਿਹੜੀ ਇੱਕ ਆਪਸ਼ਨਲ ਲੈਂਗੁਏਜ ਦੇ ਤੌਰ ਤੇ ਮੌਜੂਦ ਹੀ ਹੈ ਆਪਸ਼ਨ ਆਪਸ਼ਨ ਸਬਜੈਕਟ ਦੇ ਵਿੱਚ, ਤੇ ਕੋਸ਼ਿਸ਼ਾਂ ਹੋ ਰਹੀਆਂ ਨੇ ਕਿ ਪੰਜਾਬੀ ਜ਼ੁਬਾਨ ਨੂੰ ਉਹਦੀ ਜਿਹੜੀ ਡਿਊ ਔਰ ਉਹਦਾ ਪ੍ਰੈਸਟੀਜ ਹੈ ਉਹ ਮਿਲਦੀ ਰਹੇ।
ਬਹੁਤ ਬਹੁਤ ਮਿਹਰਬਾਨੀ ਡਾਕਟਰ ਸਾਹਿਬ। ਇਹ ਦੇਖੋ, ਦੁਨੀਆ ਵਿੱਚ ਵਰਲਡ ਪੰਜਾਬੀ ਕਾਨਫਰੰਸਾਂ ਬੜੀਆਂ ਹੋਈਆਂ, ਕਿਸੇ ਜਗ੍ਹਾ ਤੇ ਇੱਕ ਹੋਈ ਹੈ, ਕਿਸੇ ਜਗ੍ਹਾ ਤੇ ਦੋ ਵਾਰੀ ਹੋਈ ਹੈ, ਤੇ ਆਮ ਕਰਕੇ ਉਹ ਬਿਨਾਂ ਕਿਸੇ ਸਿੱਟੇ ਤੇ ਪਹੁੰਚੇ ਖਤਮ ਹੋ ਜਾਂਦੀਆਂ ਰਹੀਆਂ।
ਇਹ ਸਾਡੀ ਜਿਹੜੀ ਅਹ, ਸੰਸਥਾਵਾਂ ਦੋਨਾਂ ਵੱਲੋਂ ਚੱਲ ਰਹੀ ਹੈ ਵਰਲਡ ਪੰਜਾਬੀ ਕਾਨਫਰੰਸ, ਇਹ ਦਸਵੀਂ ਕਾਨਫਰੰਸ ਹੋ ਰਹੀ ਆ ਔਰ ਪਿਛਲੀਆਂ ਜਿਹੜੀਆਂ ਕਾਨਫਰੰਸਾਂ, ਉਹਨਾਂ ਦੇ ਵਿੱਚ ਹਰ ਵੇਲੇ ਹਰ ਵਾਰੀ ਕੋਈ ਨਾ ਕੋਈ ਥੀਮ ਨਿਕਲ ਕੇ ਅੱਗੇ ਆਉਂਦਾ ਰਿਹਾ।
ਬਹੁਤ ਵੱਡੀ ਗੱਲ।
ਅਹ, ਜਿਵੇਂ ਨੈਤਿਕਤਾ ਦੀ ਗੱਲ, ਅਹ, ਤੁਹਾਡੇ ਪਾਕਿਸਤਾਨ ਵਿੱਚ ਅਖਲਾਕ ਦੀ ਗੱਲ ਕਰਦੇ ਹੈਗੇ ਆ।
ਹੂੰ
ਸਾਡੇ ਅਹ, ਪਾਕਿਸਤਾਨ ਵਿੱਚ ਤੇ ਹਿੰਦੁਸਤਾਨ ਵਿੱਚ ਅਖਲਾਕ ਦੀ, ਨੈਤਿਕਤਾ ਦੀ ਇੰਨੀ ਘਾਟ ਆ ਗਈ ਕਿ ਲੀਡਰਸ਼ਿਪ ਜਿਹੜੀ ਹੈਗੀ ਆ ਉਹ ਆਪਣੇ ਜਾਤੀ ਸਵਾਰਥਾਂ ਵਿੱਚ ਫਸੀ, ਅਹ, ਮ, ਸਕੂਲਾਂ ਦੇ ਸਿਲੇਬਸ ਤੱਕ ਵੀ ਨਹੀਂ ਉਹਨਾਂ ਨੇ ਅਹ, ਖਿਆਲ ਕੀਤਾ।
ਹੂੰ
ਅਸੀਂ ਇੱਥੋਂ ਜਿਹੜੀ ਜਦੋਜਹਿਦ ਕੀਤੀ ਕਿ ਨੈਤਿਕਤਾ ਦਾ ਅਹ, ਦੀ ਕਿਤਾਬਾਂ ਅਹ, ਛਪਾਈਆਂ ਤੇ ਉਹ ਸਬਜੈਕਟ ਹਿੰਦੁਸਤਾਨ ਵਿੱਚ ਲਾਗੂ ਕਰਾਉਣ ਵਾਸਤੇ ਕੋਸ਼ਿਸ਼ ਕੀਤੀ। ਅਖਲਾਕ ਦੇ ਵਾਸਤੇ ਤੁਹਾਡੇ ਅਹ, ਪਾਕਿਸਤਾਨ ਵਿੱਚ ਵੀ ਜਾ ਕੇ ਕਾਨਫਰੰਸ ਵੀ
ਪਾਕਿਸਤਾਨ ਵਿੱਚ ਬਿਲਕੁਲ ਕਾਨਫਰੰਸ ਹੋਈ, ਸਾਡੇ ਗਵਰਨਮੈਂਟ ਕਾਲਜ ਦੇ ਵਿੱਚ ਵੀ ਕਾਨਫਰੰਸ ਕੀਤੀ ਗਈ ਸੀ ਨੈਤਿਕਤਾ ਨੈਤਿਕਤਾ ਦੇ ਉੱਤੇ।
ਤੇ ਅਹ, ਐਤਕੀ ਜਿਹੜੀ ਕਾਨਫਰੰਸ ਹੋ ਰਹੀ ਹੈ ਉਹਦੇ ਵਿੱਚ ਅਹ, ਜਿਹੜੇ ਪੰਜਾਬੀ ਹੀਰੋਜ਼ ਔਰ ਪੰਜਾਬੀ ਭਾਸ਼ਾ ਦਾ ਭਵਿੱਖ ਬਾਰੇ ਅਹ, ਅਹ, ਵਿਚਾਰਾਂ ਹੋਣੀਆਂ ਹੈਗੀਆਂ।
ਹੂੰ
ਉਹਦੇ ਸੰਬੰਧ ਵਿੱਚ ਤੁਸੀਂ ਅਹ, ਪਾਕਿਸਤਾਨ ਦੇ ਕਿਸ ਹੀਰੋ ਬਾਰੇ ਗੱਲ ਕਰਨੀ ਅਹ, ਠੀਕ ਸਮਝੋਗੇ ਔਰ ਭਾਸ਼ਾ ਬਾਰੇ ਕੀ ਯੋਗਦਾਨ ਦਿਓਗੇ?
ਦੇਖੋ ਜੀ, ਪਾਕਿਸਤਾਨ ਦਾ ਜਿਹੜਾ ਉਹ ਖਿੱਤਾ ਜਿਹਨੂੰ ਹੁਣ ਅਸੀਂ ਪਾਕਿਸਤਾਨ ਕਹਿੰਦੇ ਹਾਂ, ਇਹ ਚਲੋ ਇਹ ਬਣਿਆ ਤਾਂ ਉੱਨੀ ਸੌ ਸੰਤਾਲੀ ਦੇ ਵਿੱਚ ਵੱਖ ਹੋਇਆ ਸੀ, ਲੇਕਿਨ ਇਹਦੀ ਜਿਹੜੀ ਹਿਸਟਰੀ ਹੈ ਉਹ ਤੇ ਉੱਨੀ ਸੌ ਸੰਤਾਲੀ ਤੋਂ ਸ਼ੁਰੂ ਨਹੀਂ ਨਾ ਹੁੰਦੀ, ਉਸ ਤੋਂ ਉਸ ਤੋਂ ਬਹੁਤ ਪਹਿਲਾਂ ਦੀ, ਜਦੋਂ ਦਾ ਇਹ ਧਰਤੀ ਹੈ ਉਦੋਂ ਦੀ ਹੈਗੀ ਹੈ।
ਜੀ, ਠੀਕ ਹੈ, ਬਿਲਕੁਲ।
ਇਸ ਵਾਸਤੇ ਬਹੁਤ ਜ਼ਿਆਦਾ ਨਾਂ ਹੈਗੇ ਨੇ ਜਿਹੜੇ ਹੁਣ ਇਤਫਾਕ ਨਾਲ ਕਹਿ ਲਓ ਜਾਂ ਹਾਦਸਾਤੀ ਤੌਰ ਤੇ ਪੋਲੀਟੀਕਲੀ ਹੁਣ ਉਹ ਪਾਕਿਸਤਾਨ ਦੇ ਇਲਾਕੇ ਦੇ ਵੀ, ਮਤਲਬ ਭਗਤ ਸਿੰਘ ਦਾ ਸਭ ਤੋਂ ਪਹਿਲਾ ਨਾਂ ਹੈ।
ਹਾਂਜੀ ਹਾਂਜੀ
ਭਗਤ ਸਿੰਘ ਜੀ ਜਿਹੜੇ ਸਨ, ਉਹ ਗਵਰਨਮੈਂਟ ਕਾਲਜ ਦਾ ਜਿਹੜਾ ਓਵਲ ਲਾਨ ਹੈਗਾ ਹੈ, ਜਿੱਥੇ ਮੈਂ ਪੜ੍ਹਾਉਂਦੀ ਹਾਂ, ਮਤਲਬ ਜਿੱਥੇ ਜਿੱਥੇ ਜਿਹਦਾ ਮੇਰਾ ਇਦਾਰਾ ਹੈ, ਉਸ ਓਵਲ ਲਾਨ ਦੇ ਵਿੱਚ ਬੈਠ ਕੇ ਤੇ ਉਹਨਾਂ ਨੇ ਉਹ ਸਾਰੇ ਉਹ ਗੱਲਾਂ ਬਾਤਾਂ ਕੀਤੀਆਂ ਤੇ ਇੱਕ ਜਿਹੜੀ ਆਗਾਹੀ ਦਿੱਤੀ।
ਹੂੰ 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 ਜੀ
ਔਰ ਖਾਜਾ ਖੁਰਸ਼ੀਦ ਅਨਵਰ ਸਾਹਿਬ ਜਿਹੜੇ ਸਨ, ਉਹ ਵੀ ਉਦੋਂ ਉੱਥੇ ਹੁੰਦੇ ਸਨ ਤੇ ਉਹ ਉਹਨਾਂ ਦੇ ਨਾਲ ਮਿਲ ਕੇ ਉਹਨਾਂ ਨੇ ਸਾਰਾ ਕੁਝ ਜਿਹੜਾ ਨਾ ਉਹ ਹੋਇਆ। ਔਰ ਇਸੇ ਤਰ੍ਹਾਂ ਹੋਰ ਬੜੇ ਨਾਂ ਹੈਗੇ ਨੇ, ਖਰ ਰਾਏ ਨਵਾਜ਼ ਖਰਲ ਦਾ ਨਾਂ ਹੈਗਾ ਹੈ, ਹੋਰ ਜਿਹੜੇ ਨੀਲੀ ਬਾਰ ਦੇ ਇਲਾਕੇ ਦੇ ਜਿਹੜੇ ਸਾਡੇ ਹੀਰੋ ਹੁੰਦੇ ਸਨ, ਉਹਨਾਂ ਦੇ ਨਾਂ ਹੈਗੇ ਨੇ। ਇਹ ਤੇ ਉਹ ਨੇ ਜਿਹੜੇ ਹਿਸਟੋਰੀਕਲੀ ਨੇ।
ਜੀ।
ਇਸ ਤੋਂ ਇਲਾਵਾ ਵੀ ਜਿਹੜੇ ਨੇ, ਜੋ ਹੁਣ ਲੋਕ ਕੰਮ ਕਰ ਰਹੇ ਨੇ, ਮਤਲਬ ਛੋਟੇ ਛੋਟੇ, ਬੇਸ਼ੱਕ ਉਹ ਉਹਨਾਂ ਵੱਡਾ ਭਗਤ ਸਿੰਘ ਵਰਗਾ ਕੰਮ ਨਾ ਕਰ ਸਕਦੇ ਹੋਣ, ਲੇਕਿਨ ਇਹ ਕਿ ਜਿੱਥੇ ਵੀ ਬੈਠੇ ਹੋਏ ਨੇ, ਪੰਜਾਬੀ ਅਦਬੀ ਸੰਗਤ ਵਾਲੇ ਹੈਗੇ ਨੇ, ਪਿਲਾਕ ਵਾਲੇ ਨੇ, ਛੋਟਾ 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 ਸਾਰੇ ਜਿਹੜੇ ਪੰਜਾਬੀ ਨੈਸ਼ਨਲਿਜ਼ਮ ਦੇ ਨਾਲ ਜੁੜੇ ਹੋਏ ਲੋਕ ਨੇ, ਉਹ ਕੋਸ਼ਿਸ਼ਾਂ ਆਪਣੀ ਆਪਣੀ ਥਾਂ ਤੇ ਕਰ ਰਹੇ ਨੇ।
ਹੂੰ ਹੂੰ
ਉਹਨਾਂ ਦੇ ਉੱਤੇ ਤਫਸੀਲ ਨਾਲ ਉਹਦੇ ਤੇ ਮੈਂ ਗੱਲ ਜਿਹੜੀ ਕਾਨਫਰੰਸ ਹੈ ਉਹਦੇ ਵਿੱਚ ਮੈਂ ਕਰਾਂਗੀ ਜ਼ਰੂਰ।
ਠੀਕ ਹੈ, ਮਿਹਰਬਾਨੀ। ਔਰ ਪੰਜਾਬੀ ਦਾ ਅਹ, ਭਵਿੱਖ ਤੁਸੀਂ ਕਿਵੇਂ ਦੇਖਦੇ ਹੋ ਅਹ, ਪਾਕਿਸਤਾਨ ਦੇ ਵਿੱਚ?
ਅਮ, ਇਸ ਉਸੇ ਤਰ੍ਹਾਂ ਨਹੀਂ ਹੈ ਜਿਸ ਤਰ੍ਹਾਂ ਤੁਸੀਂ ਹਿੰਦੁਸਤਾਨ ਵਿੱਚ ਵੇਖੋਗੇ।
ਉਮੀਦ, ਦੇਖੋ ਜੀ, ਮੈਂ ਤੇ ਗੱਲ ਕਰਨੀ ਹੈ ਕਿ ਉਮੀਦ ਦੇ ਉੱਤੇ ਦੁਨੀਆ ਕਾਇਮ ਹੈਗੀ ਹੈ, ਉਮੀਦ ਨਹੀਂ ਛੱਡਣੀ ਚਾਹੀਦੀ। ਸਭ ਤੋਂ ਪਹਿਲਾਂ ਹੈ ਕਿ ਜੋ ਇਹ ਹੁਣ ਨਹੀਂ ਕੋਈ ਅਗਰ ਗਵਰਨਮੈਂਟ ਕਰਦੀ ਤੇ ਅਸੀਂ ਵੀ ਨਾ ਕਰੀਏ, ਅਸੀਂ ਤੇ ਕਰੀਏ ਨਾ। ਮੈਂ ਸਮਝਦੀ ਹਾਂ ਕਿ ਜਿੰਨੀ ਦੇਰ ਤੱਕ ਇੱਕ ਵੀ ਪੰਜਾਬੀ ਜਿਉਂਦਾ ਹੈ ਤੇ ਉਨੀ ਦੇਰ ਤੱਕ ਪੰਜਾਬੀ ਤੇ ਰਵੇਗੀ।
ਵਾਹ, ਬਹੁਤ ਬਹੁਤ ਉੱਚਾ ਖਿਆਲ ਤੁਹਾਡਾ।
ਇਹ ਤੇ ਨਹੀਂ ਹੋ ਸਕਦਾ ਕਿ ਹਾਂ,
ਮੈਂ ਤੁਹਾਨੂੰ ਦਾਦ ਦਿੰਦਾ ਇਸ ਗੱਲ ਵਾਸਤੇ ਕਿ ਤੁਸੀਂ ਐਡਾ ਉੱਚਾ ਖਿਆਲ ਰੱਖਦੇ ਹੋ। ਅਹ ਮੈਂ ਸਮਝਦਾ ਕਿ ਤੁਹਾਡੇ ਆਇਆਂ ਦਾ ਅਸੀਂ ਇਸ ਵਿਸ਼ਵ ਪੰਜਾਬੀ ਕਾਨਫਰੰਸ ਵਿੱਚ ਤੁਹਾਡੀ ਯੋਗਤਾ ਦਾ ਅਹ, ਭਰਪੂਰ ਫਾਇਦਾ ਉਠਾਵਾਂਗੇ। ਮੈਂ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦਾ।
ਬਹੁਤ ਸ਼ੁਕਰੀਆ ਜੀ, ਬੜੀ ਮਿਹਰਬਾਨੀ।
ਮਿਹਰਬਾਨੀ, ਸ਼ੁਕਰੀਆ।